ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਿਸੇ ਪਾਰਕ ਦੇ ਵਿੱਚ ਨਹੀਂ ਆਏ ਜੀ, ਅੱਜ ਆਪਾਂ ਕਿਸੇ ਮਾਲ ਦੇ ਵਿੱਚ ਨਹੀਂ ਆਏ। ਅੱਜ ਆਪਾਂ ਜਿਸ ਸਥਾਨ 'ਤੇ ਆਏ ਹਾਂ, ਉਸ ਸਥਾਨ ਦਾ ਨਾਮ ਹੈ ਅਮਰ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ। ਸੋ ਇਹ ਪਾਵਨ ਪਵਿੱਤਰ ਸ਼ਹੀਦੀ ਸਥਾਨ ਪਟਿਆਲੇ ਦੇ ਬਾਰਨ ਪਿੰਡ ਦੇ ਵਿੱਚ ਸਥਿਤ ਹੈ ਜੀ। ਇਸ ਸਥਾਨ ਦੀ ਮਹੱਤਤਾ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਸ਼ਹੀਦੀ ਸਥਾਨ ਹੈ। ਬਾਬਾ ਜੈ ਸਿੰਘ ਜੀ ਖਲਕੱਟ ਜੀ ਦੇ ਨਾਮ ਪਿੱਛੇ ਸ਼ਹੀਦੀ ਜੋ ਨਾਮ ਲੱਗਦਾ ਉਹ ਹੈ ਖਲਕੱਟ। ਖਲਕੱਟ ਤੋਂ ਆਪਾਂ ਸਮਝ ਸਕਦੇ ਹਾਂ ਕਿ ਇੱਥੇ ਬਾਬਾ ਜੀ ਦੀ ਖੱਲ ਉਤਾਰੀ ਗਈ ਹੋਊਗੀ ਜਾਂ ਕੱਟੀ ਗਈ ਹੋਏਗੀ। ਸੋ ਇਸ ਬਾਬਾ ਜੀ ਦੀ ਸਮਾਧ ਹੈ ਉੱਧਰ ਸ਼ਹੀਦੀ ਜੋ ਜੋਤ ਹੈ ਉਹ ਜਗ ਰਹੀ ਹੈ ਅਤੇ ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਇੱਥੇ ਬਾਬਾ ਜੀ ਪੇੜ ਦੇ ਨਾਲ ਪੁੱਠੇ ਲਟਕਾਏ ਹੋਏ ਨੇ ਅਤੇ ਉਹਨਾਂ ਦੀ ਖੱਲ ਉਤਾਰੀ ਜਾ ਰਹੀ ਹੈ। ਇਹ ਗੁਰਦੁਆਰਾ ਪਹਿਲਾਂ ਜਦੋਂ ਸ਼ੁਰੂਆਤੀ ਸਮੇਂ ਦੇ ਵਿੱਚ ਸਾਹਮਣੇ ਆਇਆ ਇਸ ਸਥਾਨ 'ਤੇ ਕਾਫੀ ਛੋਟਾ ਸੀ, ਮਤਲਬ ਇੱਕ ਲਿਮਿਟਿਡ ਜਿਹੀ ਸਪੇਸ ਸੀਗੀ ਇੱਥੇ, ਬਟ ਹੌਲੀ ਹੌਲੀ ਮਹਾਰਾਜ ਦੀ ਸ਼ਹੀਦ ਸਿੰਘਾਂ ਦੇ ਨਾਲ ਇੰਨਾ ਪਿਆਰ ਹੀ ਆ ਉਹਨਾਂ ਦਾ ਕਿ ਇੰਨਾ ਵੱਡਾ ਸਥਾਨ ਬਣ ਗਿਆ। ਤੁਹਾਨੂੰ ਇਸ ਪੂਰੇ ਸਥਾਨ ਦੀ ਜੋ ਵੀਡੀਓ ਹੈ ਉਹ ਦਿਖਾਵਾਂਗੇ ਜੀ। ਹੁਣ ਤੁਸੀਂ ਇੱਥੇ ਧਿਆਨ ਨਾਲ ਦੇਖਿਓ, ਸਾਹਮਣੇ ਤੁਹਾਨੂੰ ਤਸਵੀਰ ਦਿਖਾਈ ਦੇ ਰਹੀ ਹੈ। ਤੋਂ ਸਾਹਮਣੇ ਤਸਵੀਰ ਹੈ ਜਿੱਥੇ ਭਾਈ ਸਾਹਿਬ ਨੂੰ ਪੁੱਠਾ ਲਟਕਾਇਆ ਹੋਇਆ, ਉੱਥੇ ਬਾਬਾ ਜੈ ਸਿੰਘ ਜੀ ਖਲਕੱਟ। ਅਤੇ ਸਾਈਡ ਦੇ ਵਿੱਚ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਉਹ ਉਹਨਾਂ ਦਾ ਪਰਿਵਾਰ ਹੈ ਜੀ। ਉਹਨਾਂ ਦੇ ਪਰਿਵਾਰ ਦੇ ਵਿੱਚ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤਾਂ ਉਹ ਤੋਂ ਪਹਿਲਾਂ ਉਹਨਾਂ ਨੂੰ ਡਰਾਉਣ ਦੇ ਲਈ ਸ਼ਹੀਦ ਕੀਤਾ ਗਿਆ ਸੀ ਉਹਨਾਂ ਦੇ ਪਰਿਵਾਰ ਨੂੰ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਮਾਤਾ ਧੰਨ ਕੌਰ ਜੀ, ਉਹਨਾਂ ਦੇ ਦੋ ਪੁੱਤਰ ਭਾਈ ਕੜਾਕਾ, ਭਾਈ ਖੜਕ ਸਿੰਘ ਜੀ ਅਤੇ ਉਹਨਾਂ ਦੀ ਇੱਕ ਛੋਟੇ ਪੁੱਤਰ ਦੀ ਧਰਮ ਪਤਨੀ ਬੀਬੀ ਅਮਰ ਕੌਰ ਜੀ ਸਨ, ਜਿਨ੍ਹਾਂ ਨੂੰ ਸ਼ਹੀਦ ਕਰ ਕੀਤਾ ਗਿਆ ਕੋਹ ਕੋਹ ਕੇ। ਅਤੇ ਉਹਨਾਂ ਤੋਂ ਬਾਅਦ ਭਾਈ ਜੈ ਸਿੰਘ ਜੀ ਖਲਕੱਟ ਜੀ ਨੂੰ ਉਹਨਾਂ ਦੀ ਪੁੱਠੀ ਖੱਲ ਉਤਾਰ ਕੇ ਸ਼ਹੀਦ ਕੀਤਾ ਗਿਆ। ਪੂਰਾ ਜੋ ਇੱਥੇ ਜਗ੍ਹਾ ਹੈ ਉਹਦੇ ਦਰਸ਼ਨ ਕਰਵਾਉਂਦੇ ਹਾਂ ਜੀ। ਇੱਧਰ ਚੱਲਦੇ ਹਾਂ ਜੀ, ਇੱਧਰ ਦੇਖਦੇ ਹਾਂ ਆਪਾਂ। ਇੱਥੇ ਜੋ ਉੱਥੇ ਪੇੜ ਤੁਹਾਨੂੰ ਦਿਖਾ ਰੱਖਿਆ ਪੇਂਟਿੰਗ ਦੇ ਵਿੱਚੋਂ, ਇਹ ਪੇੜ ਜੀ ਹਨੇਰੇ ਕਰਕੇ ਚੰਗੀ ਤਰ੍ਹਾਂ ਦਿਖਾਈ ਨਹੀਂ ਦੇ ਰਿਹਾ। ਮੈਂ ਮਾਫੀ ਚਾਹਾਂਗਾ, ਹਨੇਰੇ ਦੇ ਵਿੱਚ ਵੀਡੀਓ ਬਣਾ ਰਿਹਾ ਕਿਉਂਕਿ ਦਿਨੇ ਦਿਨੇ ਕੰਮ 'ਤੇ ਹੁੰਦੇ ਹਾਂ, ਬਹੁਤਾ ਸਮਾਂ ਨਹੀਂ ਲੱਗਦਾ ਇੱਧਰ ਆਉਣ ਦਾ ਅਤੇ ਸ਼ਾਮ ਸ਼ਾਮ ਨੂੰ ਆਉਂਦੇ ਹਾਂ, ਸੋ ਇਹੀ ਟਾਈਮ ਮਿਲਦਾ ਹੈ ਵੀਡੀਓ ਬਣਾਉਣ ਦਾ। ਮਾਫੀ ਚਾਹਾਂਗਾ ਮੈਂ। ਅਤੇ ਅੱਗੇ ਜੇ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ ਜੀ, ਸਾਜ ਤੇ ਦੀਵਾਨ ਰਹੇ, ਕਾਪ ਤੇ ਸ਼ੈਤਾਨ ਰਹੇ, ਝੋਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਇਹ ਪਾਵਨ ਜੋ ਨਿਸ਼ਾਨ ਸਾਹਿਬ ਹੈ ਜੀ, ਬਾਬਾ ਜੀ ਦੇ ਸ਼ਹੀਦੀ ਸਥਾਨ 'ਤੇ ਝੂਲ ਰਿਹਾ ਹੈ। ਅੱਗੇ ਚੱਲਦੇ ਹਾਂ ਜੀ, ਉੱਤੇ ਚੱਲਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗੁਰਦੁਆਰਾ ਤਿਆਰ ਕੀਤਾ ਹੋਇਆ ਅੱਜ ਦੇ ਡੇਟ ਦੇ ਵਿੱਚ। ਕਿਸੇ ਟਾਈਮ ਇੱਕ ਕਮਰਾ ਸੀਗਾ, ਇੱਕ ਕਮਰਾ ਸੀਗਾ ਅਤੇ ਇੱਕ ਕਮਰੇ ਤੋਂ ਐਡਾ ਵੱਡਾ ਮਹਿਲ ਬਣਾ ਦਿੱਤਾ। ਉਸ ਮਹਾਰਾਜ ਦੀ ਇੰਨੀ ਕਿਰਪਾ ਹੋਈ। ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਤੋਂ ਵੀ ਬਿਲਕੁਲ ਸਾਫ਼ ਸਫਾਈ ਰੱਖੀ ਹੋਈ ਹੈ। ਅਤੇ ਇਹ ਇੱਥੇ ਹੁਕਮਨਾਮਾ ਲਿਖਿਆ ਹੋਇਆ ਜੀ, ਪੜ੍ਹ ਕੇ ਸੁਣਾਉਂਦੇ ਹਾਂ ਤੁਹਾਨੂੰ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜਿਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਰਹਾਉ। ਸਤਿਨਾਮ ਵਾਹਿਗੁਰੂ। ਅੱਗੇ ਚੱਲਦੇ ਹਾਂ ਜੀ। ਇੱਥੇ ਦਰਵਾਜ਼ੇ ਦੀਆਂ ਨੱਕਾਸ਼ੀਆਂ ਦੇਖੋ ਕਿੰਨੀਆਂ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਨੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਐਂਟਰ ਕਰ ਚੁੱਕੇ ਹਾਂ ਜੀ। ਇੱਥੇ ਕੋਈ ਸੰਗਤ ਨਹੀਂ ਹੈ ਕਿਉਂਕਿ ਹਨੇਰਾ ਕਾਫੀ ਜ਼ਿਆਦਾ ਹੋ ਗਿਆ, ਬਾਬਾ ਜੀ ਪਾਠ ਕਰ ਰਹੇ ਨੇ। ਅਤੇ ਇੱਥੇ ਸਾਹਮਣੇ ਤਖਤ ਹੈ ਜੀ, ਇੱਥੇ ਮਹਾਰਾਜ ਅੰਮ੍ਰਿਤ ਵੇਲੇ ਪ੍ਰਕਾਸ਼ ਪ੍ਰਕਾਸ਼ਿਤ ਹੁੰਦੇ ਨੇ, ਉਹਨਾਂ ਦਾ ਪ੍ਰਕਾਸ਼ ਕੀਤਾ ਜਾਂਦਾ ਇੱਥੇ। ਇਹ ਸ਼ਸਤਰ ਸਜਾਏ ਹੋਏ ਨੇ ਜੀ। ਤੇ ਲਿਖਿਆ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅਤੇ ਮਹਾਰਾਜ ਇੱਥੇ ਬਿਰਾਜਮਾਨ ਹੁੰਦੇ ਨੇ ਅਤੇ ਇਸ ਸਮੇਂ ਮਹਾਰਾਜ ਇਸ ਸੁਹਾਸਨ ਸਾਹਿਬ ਦੇ ਵਿੱਚ ਉਹਨਾਂ ਦੀ ਸੇਵਾ ਹੋ ਚੁੱਕੀ ਹੈ। ਅਤੇ ਦਰਸ਼ਨ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਗਾਰਾ ਰੱਖਿਆ ਹੋਇਆ ਜੀ। ਵਾਹਿਗੁਰੂ, ਕਿਆ ਆਲੀਸ਼ਾਨ ਤਖਤ ਤਿਆਰ ਕੀਤਾ ਹੋਇਆ ਮਹਾਰਾਜ ਦਾ ਹੈ ਜੀ। ਅਤੇ ਵਾਪਿਸ ਤੋਂ ਚੱਲਦੇ ਹਾਂ ਜੀ, ਕਿਉਂਕਿ ਇੱਕ ਲਿਮੀਟੇਸ਼ਨ ਹੁੰਦੀ ਆ ਕਿ ਇੰਨੇ ਟਾਈਮ ਤੱਕ ਗੁਰੂ ਘਰ ਦੇ ਵਿੱਚ ਸੰਗਤ ਆ ਸਕਦੀ ਹੈ। ਉਹ ਤੋਂ ਬਾਅਦ ਫਿਰ ਅੰਮ੍ਰਿਤ ਵੇਲੇ ਹੀ ਦੁਆਰ ਖੋਲ੍ਹੇ ਜਾਂਦੇ ਨੇ ਮੁੜ ਤੋਂ। ਅਤੇ ਨੱਕਾਸ਼ੀਆਂ ਮੈਨੂੰ ਬੜੀਆਂ ਵਧੀਆ ਲੱਗੀਆਂ ਜੀ ਇਸ ਗੁਰੂ ਘਰ ਦੇ ਜੋ ਦਰਵਾਜ਼ੇ 'ਤੇ ਤਿਆਰ ਕੀਤੀਆਂ ਹੋਈਆਂ ਨੇ। ਇਹ ਨਿਸ਼ਾਨ ਸਾਹਿਬ। ਵਾਹਿਗੁਰੂ ਵਾਹਿਗੁਰੂ। ਸੋ ਮੈਂ ਵੀ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਫੀਲ ਕਰ ਰਿਹਾ ਜੀ, ਕਿਉਂਕਿ ਮੇਰੇ ਰਾਹੀਂ ਮਹਾਰਾਜ ਨੇ ਇਹ ਸੇਵਾ ਲਈ ਹੈ ਜੀ, ਇਹ ਵੀਡੀਓ ਬਣਾਉਣ ਦੇ ਵਿੱਚ। ਹਾਲਾਂਕਿ ਮੇਰਾ ਪਰਸਨਲ ਇਹਦੇ ਵਿੱਚ ਖੁਦ ਦਾ ਇੱਕ ਲਾਲਚ ਹੋ ਸਕਦਾ, ਪਰ ਮਹਾਰਾਜ ਨੇ ਮੈਨੂੰ ਇਹ ਸੇਵਾ ਦਿੱਤੀ, ਮੈਂ ਬੜਾ ਖੁਸ਼ ਹਾਂ ਇਸ ਗੱਲ ਤੋਂ। ਅਤੇ ਬਾਹਰੋਂ ਦੇਖਦੇ ਜੀ ਗੁਰਦੁਆਰੇ ਦੀ ਜੋ ਇਮਾਰਤ ਹੈ, ਜੋ ਆਲੀਸ਼ਾਨ ਗੁਰਦੁਆਰਾ ਹੈ, ਬਾਹਰੋਂ ਦਰਸ਼ਨ ਕਰਦੇ ਹਾਂ। ਵਾਹਿਗੁਰੂ, ਕਿੰਨਾ ਸੋਹਣਾ ਲੱਗ ਰਿਹਾ। ਅਤੇ ਇੱਧਰੋਂ ਉਹ ਸਥਾਨ ਵਾਪਸ ਆ ਗਿਆ ਜੀ, ਜਿੱਥੇ ਬਾਬਾ ਜੀ ਦੀ ਸਮਾਧ ਮੌਜੂਦ ਹੈ।
ਉਹਨਾਂ ਦੇ ਸਮਾਧ ਦੇ ਉੱਤੇ ਵੀ ਇੱਕ ਨਿਸ਼ਾਨ ਸਾਹਿਬ ਝੂਲ ਰਿਹਾ। ਜਦੋਂ ਤੁਸੀਂ ਇੱਥੇ ਦਰਸ਼ਨ ਕਰਨ ਆਵੋਗੇ ਤੇ ਤੁਸੀਂ ਇੱਥੇ ਧਿਆਨ ਨਾਲ ਦੇਖ ਸਕੋਗੇ, ਕਿਉਂਕਿ ਹੁਣ ਹਨੇਰਾ ਹੈ, ਮੈਂ ਮਾਫੀ ਚਾਹਾਂਗਾ ਫਿਰ ਤੋਂ, ਹਨੇਰੇ ਵਿੱਚ ਸਹੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ ਹੈ ਬਾਬਾ ਜੀ ਦਾ ਸ਼ਹੀਦੀ ਸਥਾਨ, ਜਿੱਥੇ ਉਹਨਾਂ ਨੂੰ ਪੇੜ 'ਤੇ ਪੁੱਠਾ ਲਟਕਾਇਆ ਗਿਆ। ਉੱਧਰ ਤੁਸੀਂ ਟਾਹਲਾ ਦੇਖ ਰਹੇ ਹੋਵੋਗੇ ਜਿਹਦੇ ਨਾਲ ਉਹਨਾਂ ਨੂੰ ਪੁੱਠਾ ਲਟਕਾਇਆ ਗਿਆ ਸੀ ਅਤੇ ਉਹਨਾਂ ਦੀ ਖੱਲ ਉਤਾਰੀ ਗਈ ਸੀ। ਸੋ ਹੁਣ ਚੱਲਦੇ ਹਾਂ ਜੀ। ਜਿੰਨੀ ਕੁ ਜਾਣਕਾਰੀ ਦਿੱਤੀ ਗਈ ਉਨੀ ਕੁ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਚਾਹਾਂਗਾ, ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰਿਓ, ਵਾਹਿਗੁਰੂ ਮਹਾਰਾਜ ਮਾਫ ਕਰਨ। ਹੁਣ ਵਾਪਸ ਘਰ ਨੂੰ ਚੱਲਦੇ ਹਾਂ ਕਿਉਂਕਿ ਹਨੇਰਾ ਕਾਫੀ ਜ਼ਿਆਦਾ ਹੋ ਗਿਆ ਹੈ। ਸੋ ਦੋਸਤੋ, ਹੋ ਸਕੇ ਤਾਂ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰਿਓ ਜੀ ਚੈਨਲ ਨੂੰ, ਅਤੇ ਜੇਕਰ ਚੰਗੀ ਲੱਗਿਆ ਕਰੇ ਤਾਂ ਅੱਗੇ ਸ਼ੇਅਰ ਵੀ ਕਰ ਸਕਦੇ ਹੋ। ਜੇਕਰ ਹਾਈਪ ਦਾ ਆਪਸ਼ਨ ਆ ਰਿਹਾ ਹੋਵੇ ਤਾਂ ਹਾਈਪ ਵੀ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਮੈਂ ਚੈਨਲ 'ਤੇ ਨਿਊ ਆ, ਮੈਨੂੰ ਇੰਨੀ ਜਾਣਕਾਰੀ ਨਹੀਂ ਆ, ਬਟ ਜੇਕਰ ਤੁਹਾਡੀ ਸਪੋਰਟ ਮਿਲੇ ਤਾਂ ਬਹੁਤ ਵਧੀਆ ਰਹੇਗਾ। ਸੋ ਓਕੇ ਜੀ, ਮਿਲਦੇ ਹਾਂ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।